ਹਨੂੰਮਾਨਗੜ੍ਹੀ ਬੈਠਾ ਸੀ, ਮੈਂ ਫੋਨ ਆਇਆ ਵੀ ਇੱਥੇ ਬਾਜ਼ਾਰ ਵਿੱਚ ਵੀ ਤੁਹਾਡੇ ਬੇਟੇ ਨੂੰ ਤੇ ਆਪਣੇ ਘੇਰਿਆ ਹੋਇਆ ਉਹਨਾਂ ਨੇ ਤੇ ਗੋਲੀਆਂ ਵੀ ਚੱਲਦੀਆਂ ਪਈਆਂ। ਤੇ ਹਨੂੰਮਾਨਗੜ੍ਹੀ ਉਹ ਮੰਦਿਰ ਮੈਂ ਚੱਲ ਕੇ, ਹਲੇ ਤੁਹਾਨੂੰ ਸਾਰਿਆਂ ਨੂੰ ਪਤਾ ਸਰਾਏ ਰੋਡ ਤੇ ਕਿੰਨਾ ਰਸ਼ ਹੁੰਦਾ, ਉਹਦੇ ਵਿੱਚੋਂ ਮੈਂ ਹਨੂੰਮਾਨਗੜ੍ਹੀ ਇੱਥੇ ਮੌਕੇ ਤੇ ਲੜਦੀ ਲੜਾਈ ਵਿੱਚ ਮੈਂ ਆ ਗਿਆ ਮੁੜ ਕੇ। ਪਰ ਪ੍ਰਸ਼ਾਸਨ ਦਾ ਬੰਦਾ ਕੋਈ ਜਦ ਤੱਕ ਨਹੀਂ ਪਹੁੰਚਿਆ। ਥਾਣਾ ਨਾਲੀ ਹੈ, ਤੁਹਾਨੂੰ ਸਾਰੇ ਪਤਾ, ਇੱਥੇ 2 ਮਿੰਟ ਲੱਗਦਾ ਆ। ਜਾਣ ਕੇ ਪ੍ਰਸ਼ਾਸਨ ਚਾਹੁੰਦਾ ਵੀ ਇਹਨਾਂ ਦੇ ਦੋ ਚਾਰ ਬੰਦੇ ਮਰਵਾ ਦੇ, ਮੁੜ ਕੇ ਪਰਚੇ ਦਰਜ ਕਰ ਦੇਣਗੇ, ਮੁੜ ਕੇ ਕੀ ਹੋਣਾ? ਕੁਛ ਨਹੀਂ ਹੋਣਾ।
ਪੁਲਿਸ ਦੀ ਤੁਸੀਂ ਸੂਚਨਾ ਦਿੱਤੀ ਸੀ, ਐਸਐਸਪੀ ਸਾਹਿਬ ਨਾਲ ਕੋਈ ਗੱਲ ਹੋਈ ਹੈ ਵੀ ਜਿਹੜੀ Phagwara ਪੁਲਿਸ ਦੀ ਨਲਾਇਕੀ ਹੈ, ਇਹਨਾਂ ਨੂੰ ਲੈ ਕੇ ਵੀ ਕੋਈ ਮੰਗ ਕਰ ਰਹੇ ਹੋ?
ਹੁਣ ਇਹਨਾਂ ਨੂੰ ਸੋਚਣਾ ਚਾਹੀਦਾ, ਅਸੀਂ ਦੱਸ ਦਿੱਤਾ ਵੀ ਸਾਡੀ ਕਾਰਵਾਈ ਕੋਈ ਨਹੀਂ ਹੋਈ, ਸਾਡੀ ਸੁਣਵਾਈ ਕੋਈ ਨਹੀਂ ਹੋਈ।
ਜੀ।
ਹਾਂ।
ਤੇ ਜਿਹੜੀ ਹੁਣ ਇਹ ਧਰਨਾ ਹੈ, ਕਿਸ ਮੰਗ ਨੂੰ ਲੈ ਕੇ ਧਰਨਾ ਲਾਇਆ ਤੇ ਕਦੋਂ ਤੱਕ ਇਹ ਧਰਨਾ ਜਾਰੀ ਰਹੂਗਾ?
ਤੇ ਨਾ ਹੈ ਵੀ ਸਾਡੇ ਜੇ ਸਾਰੇ ਸ਼ਹਿਰ ਦੀ ਜਾਨ ਮਾਲ ਦੀ ਰੱਖਿਆ ਵੀ ਸਾਡੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਨਾਲ ਵੀ ਹੋ ਸਕਦਾ। ਸ਼ਰੇਆਮ ਇੱਥੇ ਭਰੇ ਬਾਜ਼ਾਰ 'ਚ ਗੋਲੀਆਂ ਚੱਲੀਆਂ, ਚਲੋ ਉਹਦੇ ਉੱਤੇ ਟਾਰਗੇਟ, ਗੋਲੀ ਕਿਸੇ ਹੋਰ ਤੇ ਵੀ ਲੱਗ ਸਕਦੀ ਸੀ ਆਪਣੇ ਬਾਜ਼ਾਰ ਦੇ ਵਿੱਚ ਦੁਕਾਨਦਾਰ ਦੇ ਜਾਂ ਕਿਸੇ ਲੰਘਦੇ ਵੜਦੇ ਬੰਦੇ ਉੱਪਰ। ਇੰਨੀ ਗੁੰਡਾਗਰਦੀ ਸਾਰੇ ਪੰਜਾਬ ਵਿੱਚ ਹੋ ਰਹੀ, ਗੋਲੀਆਂ ਰੋਜ਼ ਚੱਲਦੀਆਂ, ਭਈ ਪ੍ਰਸ਼ਾਸਨ ਸੁੱਤਾ ਪਿਆ।
ਤੇ ਸਵੇਰ ਦਾ ਇਹ ਧਰਨੇ ਦਾ ਟਾਈਮ ਸੀ 10 ਵਜੇ ਦਾ, ਹਲੇ ਤੱਕ ਤੁਹਾਡੇ ਨਾਲ ਪ੍ਰਸ਼ਾਸਨ ਨੇ ਕੋਈ ਗੱਲਬਾਤ ਨਹੀਂ ਕੀਤੀ?
ਨਾ, ਕੁਛ ਨਹੀਂ ਕੀਤੀ।
ਕੱਲ ਸ਼ਾਮ ਨੂੰ ਸ਼ਿਵ ਸੈਨਾ ਆਗੂ ਤੇ ਉਸਦੇ ਪੁੱਤਰ ਤੇ ਹੋਏ ਹਮਲੇ ਤੋਂ ਬਾਅਦ ਜਿੱਥੇ ਇਲਾਕੇ ਦੇ ਵਿੱਚ ਕਾਫੀ ਰੋਸ ਹੈ ਤੇ ਉੱਥੇ ਹੀ Phagwara ਦੇ ਪੂਰੇ ਬਾਜ਼ਾਰ ਨੂੰ ਪੂਰਨ ਤੌਰ ਤੇ ਅੱਜ ਬੰਦ ਕਰ ਦਿੱਤਾ ਗਿਆ। ਤਾਂ ਗੋਲੀ ਚੱਲਣ ਤੇ ਮਾਰਕੁੱਟ ਦੇ ਰੋਸ ਦੇ ਵਿੱਚ ਤੇ ਦੋਸ਼ੀਆਂ ਦੀ ਗ੍ਰਿਫਤਾਰੀ ਦੇ ਲਈ ਬੰਦ ਦੀ ਕਾਲ ਦਿੱਤੀ ਗਈ, ਜਿਸ ਦੇ ਚੱਲਦਿਆਂ Phagwara ਦਾ ਪੂਰਾ ਬਾਜ਼ਾਰ ਅੱਜ ਬੰਦ ਹੈ। ਐਸਐਸਪੀ ਕਪੂਰਥਲਾ ਗੌਰਵ ਤੁਰਾ ਤੇ ਐਸਪੀ Phagwara ਮਾਧਵੀ ਸ਼ਰਮਾ ਮੌਕੇ ਤੇ ਸਥਿਤੀ ਨੂੰ ਕੰਟਰੋਲ ਕਰਨ ਦੇ ਲਈ ਮੌਜੂਦ ਨੇ। ਤੇ ਦੱਸ ਦਈਏ ਕਿ Phagwara ਦੇ ਵਿੱਚ ਸ਼ਿਵ ਸੈਨਾ ਆਗੂਆਂ ਤੇ ਹੋਏ ਹਮਲੇ ਦੇ ਰੋਸ ਦੇ ਵਿੱਚ ਅੱਜ ਸ਼ਹਿਰ ਬੰਦ ਕਰਨ ਦਾ ਐਲਾਨ ਹੈ। ਤੇ ਇਸੇ ਦੇ ਚੱਲਦਿਆਂ Phagwara ਦੇ ਵਿੱਚ ਸ਼ਿਵ ਸੈਨਾ ਪੰਜਾਬ ਦੇ ਪ੍ਰਧਾਨ ਇੰਦਰਜੀਤ ਕਰਵਲ ਤੇ ਉਹਨਾਂ ਦੇ ਪੁੱਤਰ ਜਿੰਮੀ ਕਰਵਲ ਤੇ ਹੋਏ ਹਮਲੇ ਤੋਂ ਬਾਅਦ ਅੱਜ ਯਾਨੀ ਕਿ ਬੁੱਧਵਾਰ ਨੂੰ ਸ਼ਿਵ ਸੈਨਾ ਦੇ ਵੱਲੋਂ ਸ਼ਹਿਰ ਬੰਦ ਕਰ ਦਿੱਤਾ ਗਿਆ। ਸਾਰੀਆਂ ਦੁਕਾਨਾਂ ਬੰਦ ਨੇ, ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ। ਸ਼ਹਿਰ ਦੇ ਵਿੱਚ ਵਧੇ ਤਣਾਅ ਦੇ ਮੱਦੇਨਜ਼ਰ ਸ਼ਿਵ ਸੈਨਾ ਆਗੂ, ਹਿੰਦੂ ਸੰਗਠਨ ਦੇ ਆਗੂ ਤੇ ਸਮਰਥਕਾਂ ਨੇ ਅੱਜ ਯਾਨੀ ਕਿ 19 ਨਵੰਬਰ ਨੂੰ ਮੁਕੰਮਲ Phagwara ਬੰਦ ਦਾ ਸੱਦਾ ਦਿੱਤਾ ਤੇ ਆਗੂਆਂ ਨੇ ਸਪਸ਼ਟ ਕੀਤਾ ਹੈ ਕਿ Phagwara ਦੇ ਸਾਰੇ ਬਾਜ਼ਾਰ ਉਦੋਂ ਤੱਕ ਬੰਦ ਰਹਿਣਗੇ ਜਦ ਤੱਕ ਪੁਲਿਸ ਦੋਸ਼ੀਆਂ ਦੀ ਗ੍ਰਿਫਤਾਰੀ ਨਹੀਂ ਕਰ ਲੈਂਦੀ ਤੇ ਉਹਨਾਂ ਵਿਰੁੱਧ ਸਖਤ ਕਾਰਵਾਈ ਨਹੀਂ ਕੀਤੀ ਜਾਂਦੀ।
4 ਦਿਨ ਪਹਿਲਾਂ ਇਹਨਾਂ ਨੂੰ ਦੱਸਿਆ ਸੀ ਅਸੀਂ ਵੀ ਉਹ ਤਨਿਸ਼ ਜਿਹੜਾ ਹੈਗਾ ਵੀ ਆਪਣੇ ਬੰਦੇ ਲੈ ਗਏ, ਵੈਪਨ ਉਹਦੇ ਕੋਲ ਵੀ ਲੱਭ ਰਿਹਾ ਸਾਡੇ ਬੰਦਿਆਂ ਨੂੰ। ਹੱਥ 'ਚ ਉਹਦੇ ਕੋਈ ਵੀ ਮੇਨ ਟਾਰਗੇਟ ਉਹਦੇ ਹੱਥ ਜਿੰਮੀ ਸੀ। 4 ਦਿਨ ਪਹਿਲਾਂ ਉਹਨਾਂ ਸਾਡਾ ਇੱਕ ਬੰਦਾ ਕਿਡਨੈਪ ਕੀਤਾ ਰਾਤ ਨੂੰ ਤੇ ਉਹਨੂੰ ਲੈ ਕੇ ਘੁਮਾਉਂਦਾ ਰਿਹਾ ਵੀ ਉਹਦੇ ਰੱਖ ਕੇ ਵੈਪਨ ਪਈ ਇੱਥੇ ਜਿੰਮੀ ਰੱਖ। ਉਹ ਚਲੋ ਬਚਾਅ ਹੋ ਗਿਆ, ਜਿੰਮੀ ਦੂਜੇ ਗਲੀ 'ਚ ਉਹਨੇ ਫੋਨ ਕਰਕੇ ਬੁਲਾਇਆ, ਜਿੰਮੀ ਦੂਜੇ ਗਲੀ ਵਿੱਚ ਹੋ ਗਿਆ, ਤੀਜੀ 3 ਨੰਬਰ ਗਲੀ ਸੀ। ਸਾਰੇ ਪ੍ਰਸ਼ਾਸਨ ਨੂੰ ਦੱਸਿਆ ਹੈ, ਐਸਐਸਪੀ ਸਾਹਿਬ ਨੂੰ, ਐਸਪੀ ਸਾਹਿਬ ਨੂੰ, ਸਾਰੇ ਵੀ ਜਿੰਨੇ ਵੀ ਲੋਕਲ ਆਪਣੇ ਹੈਗੇ, ਪਰ ਕਿਸੇ ਨੇ ਕੋਈ ਕਾਰਵਾਈ ਨਹੀਂ। ਚਲੋ ਦੇਖਦੇ ਹਾਂ, ਕਰਦੇ ਹਾਂ 2-4 ਦਿਨਾਂ ਤੱਕ।
ਅਸੀਂ ਕਿ ਐਡਾ ਵੱਡਾ ਜੇ ਕੁਝ ਹੋ ਜਾਊ, ਬੰਦਾ ਕਿਡਨੈਪ ਹੋ ਗਿਆ, ਐਡਾ ਵੱਡਾ ਐਪੀਸੋਡ ਹੋ ਗਿਆ, ਤੁਸੀਂ ਹਲੇ ਤੱਕ ਸੋਚੀ ਜਾਂਦੇ ਆ ਕਿ ਫੋਨ ਨਹੀਂ ਚੱਲਦਾ ਜੀ ਉਹਨਾਂ ਦਾ ਜੀ, ਲੱਭਦਾ ਨਹੀਂ। ਦੇਖ ਲਓ, ਐਡਾ ਵੱਡਾ ਕੰਮ ਕਰਕੇ ਫੇਰ ਨਹੀਂ ਲੱਭਦਾ ਉਹ। ਤੇ ਆਪਣੇ ਘਿਰਿਆ ਹੋਇਆ ਉਹਨਾਂ ਨੇ ਤੇ ਗੋਲੀਆਂ ਵੀ ਚੱਲਦੀਆਂ ਪਈਆਂ। ਤੇ ਹਨੂਮਾਨਗੜ੍ਹੀ ਉਹ ਮੰਦਿਰ ਮੈਂ ਚੱਲ ਕੇ, ਹਲੇ ਤੁਹਾਨੂੰ ਸਾਰਿਆਂ ਨੂੰ ਪਤਾ ਸਰਾਏ ਰੋਡ ਤੇ ਕਿੰਨਾ ਰਸ਼ ਹੁੰਦਾ, ਉਹਦੇ ਵਿੱਚੋਂ ਮੈਂ ਹਨੂਮਾਨਗੜ੍ਹੀ ਇੱਥੇ ਮੌਕੇ ਤੇ ਲੜਦੀ ਲੜਾਈ ਵਿੱਚ ਮੈਂ ਆ ਗਿਆ ਮੌਕੇ ਤੇ। ਪਰ ਪ੍ਰਸ਼ਾਸਨ ਦਾ ਬੰਦਾ ਕੋਈ ਜਦ ਤੱਕ ਨਹੀਂ ਪਹੁੰਚਿਆ। ਥਾਣਾ ਨਾਲੀ ਹੈ, ਤੁਹਾਨੂੰ ਸਾਰੇ ਪਤਾ, ਇੱਥੇ 2 ਮਿੰਟ ਰਸਤਾ ਆ। ਜਾਣ ਕੇ ਪ੍ਰਸ਼ਾਸਨ ਚਾਹੁੰਦਾ ਵੀ ਇਹਨਾਂ ਦੇ ਦੋ ਚਾਰ ਬੰਦੇ ਮਰਵਾ ਦੇ, ਮੁੜ ਕੇ ਪਰਚੇ ਦਰਜ ਕਰ ਦੇਣਗੇ, ਮੁੜ ਕੇ ਕੀ ਹੋਣਾ? ਕੁਛ ਨਹੀਂ ਹੋਣਾ।
ਪੁਲਿਸ ਦੀ ਤੁਸੀਂ ਸੂਚਨਾ ਦਿੱਤੀ ਸੀ, ਐਸਐਸਪੀ ਸਾਹਿਬ ਨਾਲ ਕੋਈ ਗੱਲ ਹੋਈ ਹੈ ਵੀ ਜਿਹੜੀ Phagwara ਪੁਲਿਸ ਦੀ ਨਲਾਇਕੀ ਹੈ, ਇਹਨਾਂ ਨੂੰ ਲੈ ਕੇ ਵੀ ਕੋਈ ਮੰਗ ਕਰ ਰਹੇ ਹੋ?
ਹੁਣ ਇਹਨਾਂ ਨੂੰ ਸੋਚਣਾ ਚਾਹੀਦਾ, ਅਸੀਂ ਦੱਸ ਦਿੱਤਾ ਵੀ ਸਾਡੀ ਕਾਰਵਾਈ ਕੋਈ ਨਹੀਂ ਹੋਈ, ਸਾਡੀ ਸੁਣਵਾਈ ਕੋਈ ਨਹੀਂ ਹੋਈ।
ਜੀ।
ਹਾਂ।
ਤੇ ਜਿਹੜੀ ਹੁਣ ਇਹ ਧਰਨਾ ਹੈ, ਕਿਸ ਮੰਗ ਨੂੰ ਲੈ ਕੇ ਧਰਨਾ ਲਾਇਆ ਤੇ ਕਦੋਂ ਤੱਕ ਇਹ ਧਰਨਾ ਜਾਰੀ ਰਹੂਗਾ?
ਤੇ ਨਾ ਹੈ ਵੀ ਸਾਡੀ ਜੇ ਸਾਰੇ ਸ਼ਹਿਰ ਦੀ ਜਾਨ ਮਾਲ ਦੀ ਰੱਖਿਆ ਵੀ ਸਾਡੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਨਾਲ ਵੀ ਹੋ ਸਕਦਾ। ਸ਼ਰੇਆਮ ਇੱਥੇ ਭਰੇ ਬਾਜ਼ਾਰ 'ਚ ਗੋਲੀਆਂ ਚੱਲੀਆਂ, ਚਲੋ ਉਹਦੇ ਉੱਤੇ ਟਾਰਗੇਟ, ਗੋਲੀ ਕਿਸੇ ਹੋਰ ਤੇ ਵੀ ਲੱਗ ਸਕਦੀ ਸੀ, ਆਪਣੇ ਬਾਜ਼ਾਰ ਦੇ ਵਿੱਚ ਦੁਕਾਨਦਾਰ ਦੇ ਜਾਂ ਕਿਸੇ ਲੰਘਦੇ ਵੜਦੇ ਬੰਦੇ ਉੱਪਰ। ਇੰਨੀ ਗੁੰਡਾਗਰਦੀ ਸਾਰੇ ਪੰਜਾਬ ਵਿੱਚ ਹੋ ਰਹੀ, ਗੋਲੀਆਂ ਰੋਜ਼ ਚੱਲਦੀਆਂ, ਭਈ ਪ੍ਰਸ਼ਾਸਨ ਸੁੱਤਾ ਪਿਆ।
ਤੇ ਸਵੇਰ ਦਾ ਤੁਸੀਂ ਧਰਨੇ ਦਾ ਟਾਈਮ ਸੀ 10 ਵਜੇ ਦਾ, ਹਲੇ ਤੱਕ ਤੁਹਾਡੇ ਨਾਲ ਪ੍ਰਸ਼ਾਸਨ ਨੇ ਕੋਈ ਗੱਲਬਾਤ ਨਹੀਂ ਕੀਤੀ?
ਨਾ, ਕੁਛ ਨਹੀਂ ਕੀਤੀ।
ਨਹੀਂ, ਬਿਲਕੁਲ, ਅਸੀਂ ਜਿਹੜੇ ਰਾਤੀ ਜੋ ਮੰਦਭਾਗੀ ਘਟਨਾ ਹੋਈ ਹੈ, ਉਹਦੇ ਵਿੱਚ ਅਸੀਂ ਪਰਚਾ ਦਰਜ ਕਰ ਲਿਆ ਹੈਗਾ ਦੋਸ਼ੀਆਂ ਦੇ ਖਿਲਾਫ ਤੇ ਵੱਖ-ਵੱਖ ਟੀਮਾਂ ਬਣਾ ਕੇ ਜਿਹੜਾ ਦੋਸ਼ੀਆਂ ਨੂੰ ਛੇਤੀ ਤੋਂ ਛੇਤੀ ਫੜਨ ਦੇ ਜਿਹੜੀ ਰੇਡਸ ਅਸੀਂ ਕਰ ਰਹੇ ਹੈਗੇ ਆ। ਅਸੀਂ ਹੋਪਫੁਲ ਹੈਗੇ ਆ ਕਿ ਛੇਤੀ ਛੇਤੀ ਅਸੀਂ ਦੋਸ਼ੀਆਂ ਨੂੰ ਫੜ ਲਾਂਗੇ। ਇਸ ਤੋਂ ਇਲਾਵਾ ਮੇਰੇ ਸਮੁੱਚੇ ਸ਼ਹਿਰ ਵਾਸੀਆਂ ਨੂੰ ਅਪੀਲ ਹੈਗੀ ਹੈ ਕਿ ਇੱਕ ਸ਼ਾਂਤੀ ਦਾ ਮਾਹੌਲ ਬਣਾਏ ਰੱਖਣ, ਕਿਉਂਕਿ ਜਿਹੜਾ ਦੋਸ਼ੀ ਹੈਗਾ ਹੈ ਉਹ ਕਿਸੇ ਪੱਖ ਦਾ ਨਹੀਂ ਹੁੰਦਾ, ਉਹ ਇਕੱਲਾ ਦੋਸ਼ੀ ਕਾਨੂੰਨ ਦਾ ਦੋਸ਼ੀ ਹੁੰਦਾ ਹੈ, ਉਹਦੇ ਨਾਲ ਕੋਈ ਨਹੀਂ ਹੁੰਦਾ। ਆਪਾਂ ਸ਼ਹਿਰ ਦਾ ਮਾਹੌਲ ਇੱਕ ਵਧੀਆ ਤਰੀਕੇ ਨਾਲ ਬਣਾ ਕੇ ਰੱਖੀਏ। ਮੈਂ ਸਾਰਿਆਂ ਨੂੰ ਅਸ਼ੋਰ ਕਰਦਾ, ਅਸੀਂ ਛੇਤੀ ਛੇਤੀ ਦੋਸ਼ੀਆਂ ਨੂੰ ਫੜ ਲਾਂਗੇ।
ਸਰ, ਕਿੰਨੇ ਬੰਦਿਆਂ ਦੇ FIR ਦਰਜ ਹੋਈ?
ਅਸੀਂ ਦੋ ਬਾਈ ਨੇਮ ਕੀਤੇ ਆ ਤੇ ਤਿੰਨ ਜਿਹੜੇ ਅਣਪਛਾਤੇ ਹੈਗੇ।